ਹੁਣ ਅੱਜ ਜਿਹੜੇ ਤਰਕਵਾਦੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਵਾਲ ਕਰਦੇ ਨੇ, ਨਹੀਂ ਸੀਸ ਕਲਮ ਕਰਕੇ ਜੋੜੇ ਨਹੀਂ ਗਏ। ਉਹਨਾਂ ਨੂੰ ਮੈਂ ਦੱਸ ਦਵਾਂ ਵੀ ਇਹ ਸੀਸ ਅਸੀਂ ਸ਼ੁਰੂ ਤੋਂ ਗੱਲ ਕੀਤੀ ਸੀ ਕਿ ਇਹ ਪ੍ਰੇਮ ਦੀਆਂ ਗੱਲਾਂ ਨੇ। ਪ੍ਰੇਮ ਦੇ ਵਿੱਚ ਆ ਕੇ ਬਾਬਾ ਜੈਤਾ ਨੇ ਆਪਣੇ ਪਿਤਾ ਦਾ ਸੀਸ ਕਲਮ ਕਰ ਦਿੱਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਜਿਹੜਾ ਕਿ ਗੁਰੂ ਸਾਹਿਬ ਦਾ ਸੀਸ ਪਹੁੰਚਾਇਆ। ਹੁਣ ਅੱਜ ਫੇਰ ਸੀਸ ਕਲਮ ਦੀ ਗੱਲ ਆ ਰਹੀ ਆ। ਕਈ ਤਰਕਵਾਦੀ ਕਹਿਣਗੇ ਕਿ ਗੁਰੂ ਸਾਹਿਬ ਨੇ ਸੀਸ ਕਾਟੇ ਨਹੀਂ ਆ, ਬੱਕਰਿਆਂ ਦੇ ਕੱਟ ਦਿੱਤੇ, ਜੇ ਹੋਰ ਕੁਝ ਹੋ ਗਿਆ ਜੋੜੇ ਨਹੀਂ ਗਏ। ਇਹ ਸੀਸ ਤਾਂ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੇ, ਪੰਜਵੇਂ ਪਾਤਸ਼ਾਹ ਨੇ ਵੀ ਜੋੜ ਦਿੱਤਾ ਸੀ। ਚੌਪ ਵਾਲੇ ਬਾਣੀ ਆਉਂਦੀ ਆ, ਉਸ ਦੇ ਵਿੱਚ ਸਤਿਗੁਰ ਚਾਰ ਭਗਤਾਂ ਦਾ ਜ਼ਿਕਰ ਕਰਦੇ ਨੇ, ਜਮਾਲ, ਪਤੰਗ, ਸੰਮਣ ਤੇ ਮੂਸੜ ਦਾ। ਸੰਮਣ ਮੂਸੜ ਦੋਵੇਂ ਪਿਓ ਪੁੱਤਰ ਸਨ। ਸੰਮਨ ਪੁੱਤਰ ਸੀ ਤੇ ਮੂਸਨ ਪਿਤਾ ਸੀ। ਹੁਣ ਇਹ ਗਰੀਬ ਸਨ, ਇਹਨਾਂ ਨੇ ਸ਼ਾਹੂਕਾਰ ਦੇ ਕੋਲ ਨੌਕਰੀ ਕੀਤੀ। ਉਹਨਾਂ ਨੂੰ ਕਿਹਾ ਕਿ ਰੋਟੀ ਪਾਣੀ ਤੇਰੇ ਕੋਲ ਅਸੀਂ ਖਾਵਾਂਗੇ, ਤਨਖਾਹ ਸਾਨੂੰ ਕੋਈ ਲੋੜ ਨਹੀਂ। ਕਹਿੰਦਾ ਕਿ ਬਣਦਾ ਹੋਇਆ ਮੈਂ ਤੁਹਾਨੂੰ ਜ਼ਰੂਰ ਦੇਵਾਂਗਾ, ਏਦਾਂ ਮੈਂ ਤੁਹਾਡੇ ਹੱਕ ਦੀ ਕਮਾਈ ਨਹੀਂ ਰੱਖ ਸਕਦਾ। ਕੋ ਕਹਿੰਦੇ ਕਿ ਚੱਲ ਕੋਈ ਨਹੀਂ, ਤੂੰ ਆਪਣੇ ਪਾਸ ਜਮ੍ਹਾਂ ਕਰੀ ਜਾਵੀਂ, ਜਦੋਂ ਲੋੜ ਪਵੇਗੀ ਲੈ ਲਵਾਂਗੇ। ਗੁਰੂ ਅਰਜਨ ਦੇਵ ਮਹਾਰਾਜ ਲਾਹੌਰ ਆਏ ਸਨ ਤੇ ਸੰਗਤਾਂ ਨੇ ਬੜੀ ਸੇਵਾ ਕੀਤੀ। ਇਹਨਾਂ ਨੂੰ ਵੀ ਪਤਾ ਲੱਗਾ ਸੰਮਣ ਤੇ ਮੂਸਣ ਨੂੰ, ਇਹਨਾਂ ਨੇ ਵੀ ਕਾਫੀ ਚਿਰ ਹੋ ਗਿਆ ਸੀ ਸੇਵਾ ਕਰਦਿਆਂ, ਇੱਥੇ ਸ਼ਾਹੂਕਾਰ ਦੀ ਨੌਕਰੀ ਕਰਦਿਆਂ। ਇਹਨਾਂ ਨੇ ਸੋਚਿਆ ਸਾਡੇ ਪੈਸੇ ਵੀ ਜਮ੍ਹਾਂ ਹੋਏ ਨੇ ਤੇ ਅਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਆਈਏ, ਉਹਨਾਂ ਨੂੰ ਬੇਨਤੀ ਕਰੀਏ ਸਾਡੇ ਘਰੇ ਲੰਗਰ ਪ੍ਰਸ਼ਾਦਾ ਛਕੋ ਆਣ ਕੇ। ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਦੇ ਕੋਲ ਗਏ ਨੇ, ਬੇਨਤੀ ਕੀਤੀ ਆ, ਦਰਸ਼ਨ ਕੀਤੇ, ਸਤਿਗੁਰ ਕਿਰਪਾ ਕਰੋ ਸਾਡੇ ਘਰ ਚਰਨ ਪਾਓ, ਪ੍ਰਸ਼ਾਦਾ ਪਾਣੀ ਛਕਣਾ ਕਰੋ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਇਹਨਾਂ ਦਾ ਪ੍ਰੇਮ ਵੇਖਦੇ ਹੋਏ ਇਹਨਾਂ ਦੇ ਘਰੇ ਆਏ, ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਜ਼ਰੂਰ ਆਵਾਂਗੇ। ਇਹ ਆਉਂਦੇ ਆਉਂਦੇ ਸਾਈਆਂ ਵਧਾਈਆਂ ਲਾ ਆਏ, ਹਲਵਾਈ ਨੂੰ ਕਹਿ ਆਏ, ਮਠਿਆਈਆਂ ਵਾਲੇ ਨੂੰ ਕਹਿ ਆਏ, ਹੋਰ ਆਪਣੇ ਦੋਸਤ ਯਾਰ ਮਿੱਤਰਾਂ ਨੂੰ ਕਹਿ ਆਏ ਕਿ ਸਾਡੇ ਘਰ ਕੱਲ੍ਹ ਗੁਰੂ ਸਾਹਿਬ ਨੇ ਆਉਣਾ ਪ੍ਰਸ਼ਾਦਾ ਛਕਣ, ਤੁਸੀਂ ਵੀ ਕੱਲ੍ਹ ਆਇਓ। ਹੁਣ ਉਹ ਸ਼ਾਹੂਕਾਰ ਦਾ ਜਿਹੜਾ ਮਿੱਤਰ ਸੀ ਉਹ ਉਹਦੇ ਕੋਲ ਗਿਆ ਤੇ ਉਹਦਾ ਮਿੱਤਰ ਚੰਦੂ ਦਾ ਰਿਸ਼ਤੇਦਾਰ ਸੀ, ਉਹਦਾ ਮਿੱਤਰ ਸੀ, ਚੰਦੂ ਵੀ ਮਿੱਤਰ ਸੀ। ਉਹਨੇ ਸ਼ਾਹੂਕਾਰ ਨੂੰ ਕਿਹਾ ਕਿ ਇਹਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਪ੍ਰਸ਼ਾਦਾ ਛਕਾਉਣਾ ਇਹਨਾਂ ਦੋਵਾਂ ਨੇ, ਤੂੰ ਇਹਨਾਂ ਨੂੰ ਪੈਸੇ ਨਾ ਦੇਈਂ, ਜੇ ਚੰਦੂ ਨੂੰ ਪਤਾ ਲੱਗ ਗਿਆ ਤੇ ਤੇਰਾ ਵੀ ਸੀਸ ਕਲਮ ਕਰ ਦੇਵੇਗਾ। ਉਹ ਕਹਿੰਦਾ ਉਹਨਾਂ ਦੇ ਹੱਕ ਦੀ ਕਮਾਈ ਆ, ਮੈਂ ਆਪਣੇ ਕੋਲੋਂ ਨਹੀਂ ਦੇਣੀ। ਕਹਿੰਦਾ ਕਿ ਭਾਵੇਂ ਹੱਕ ਦੀ ਕਮਾਈ ਆ, ਕਿਸੇ ਹੋਰ ਕਿਸੇ ਦਿਨ ਦੇ ਦੀਂ, ਕੱਲ੍ਹ ਨਹੀਂ ਦੇਣੀ। ਸ਼ਾਹੂਕਾਰ ਨੇ ਪੈਸੇ ਨਾ ਦਿੱਤੇ। ਜਦ ਸੰਮਣ ਤੇ ਮੂਸਨ ਆਇਆ ਆਪਣੇ ਪੈਸੇ ਮੰਗਣ, ਜਦ ਪੈਸੇ ਨਾ ਦਿੱਤੇ ਉਹ ਘਰੇ ਆ ਗਏ, ਉਦਾਸ ਹੋ ਗਏ ਵੀ ਸਾਈਆਂ ਵਧਾਈਆਂ ਲਾ ਆਏ ਆ, ਸੌਦਾ ਲਿਆਉਣਾ, ਕੱਲ ਗੁਰੂ ਸਾਹਿਬ ਨੇ ਆਉਣਾ, ਸੰਗਤਾਂ ਆਉਣਗੀਆਂ ਨਾਲ ਉਹਨਾਂ ਦੇ, ਕਿਵੇਂ ਪ੍ਰਸ਼ਾਦਾ ਤਿਆਰ ਕੀਤਾ ਜਾਵੇਗਾ। ਹੁਣ ਸੰਮਣ ਕਹਿੰਦਾ ਹੈ ਆਪਣੇ ਪਿਤਾ ਮੂਸਣ ਨੂੰ ਕਿ ਪਿਤਾ ਜੀ ਪੈਸੇ ਸਾਡੇ ਨੇ, ਪਤਾ ਵੀ ਸਾਨੂੰ ਆ ਵੀ ਕਿੱਥੇ ਰੱਖੇ ਨੇ। ਤੋ ਉਸ ਸਮੇਂ ਕੱਚੇ ਕੋਠੇ ਹੁੰਦੇ ਸਨ, ਕੱਚੀ ਦੁਕਾਨ ਸੀ। ਕਹਿੰਦੇ ਰਾਤ ਨੂੰ ਅਸੀਂ ਉਹ ਪੈਸੇ ਮੈਂ ਕੱਢ ਲਿਆਵਾਂਗਾ। ਪਿਤਾ ਨੇ ਕਿਹਾ ਕਿ ਪੁੱਤਰ ਇਹ ਚੋਰੀ ਹੋਵੇਗੀ। ਕਿਹਾ ਪਿਤਾ ਜੀ ਸ਼ਾਹੂਕਾਰ ਨੇ ਸਾਡੇ ਪੈਸੇ ਨਹੀਂ ਦਿੱਤੇ, ਗੁਰੂ ਸਾਹਿਬ ਨੇ ਕੱਲ ਘਰੇ ਆਉਣਾ ਆ, ਉਦਾਂ ਵੀ ਸਾਡੀ ਬੇਇੱਜ਼ਤੀ ਹੋਵੇਗੀ, ਪੈਸੇ ਆਪਣੇ ਲੈ ਕੇ ਆਵਾਂਗਾ, ਅਸੀਂ ਕੋਈ ਹੋਰ ਕੁਝ ਨਹੀਂ ਛੇੜਾਂਗੇ। ਦੋਵਾਂ ਪਿਓ ਪੁੱਤਰਾਂ ਨੇ ਸਲਾਹ ਕੀਤੀ ਆ, ਰਾਤ ਨੂੰ ਗਏ ਨੇ, ਉਹ ਮੋਗੇ ਦੇ ਵਿੱਚੋਂ ਸੰਮਨ ਅੰਦਰ ਗਿਆ ਆ ਤੇ ਉਹਨੇ ਬੜੇ ਪੈਸੇ ਪਏ ਨੇ, ਪਰ ਆਪਣੇ ਹੱਕ ਦੀ ਕਮਾਈ ਪੰਜ ਸੌ ਰੁਪਈਆ ਚੱਕਿਆ, ਉਹ ਫੜਾ ਦਿੱਤਾ, ਉਹਦੇ ਪਿਤਾ ਨੇ ਜੇਬ ਦੇ ਵਿੱਚ ਪਾ ਲਿਆ। ਫੇਰ ਜਦੋਂ ਤੁਹਾਨੂੰ ਪਤਾ ਉਸ ਸਮੇਂ ਮੋਘਿਆਂ ਦਾ ਮੂੰਹ ਅੱਗਿਓਂ ਚੌੜਾ ਦੇ ਵਿੱਚੋਂ ਥੋੜਾ ਭੀੜਾ ਹੁੰਦਾ ਸੀ, ਉਹ ਰੋਸ਼ਨੀ ਵਾਸਤੇ ਰੱਖੇ ਹੁੰਦੇ ਸਨ। ਜਦੋਂ ਪੈਸੇ ਫੜਾ ਦਿੱਤੇ ਆਪ ਨਿਕਲ ਲੱਗਾ, ਨਿਕਲਿਆ ਨਾ ਜਾਵੇ, ਉਦੋਂ ਦਿਨ ਦੀ ਚੜ੍ਹਾਈ ਚੜ੍ਹ ਗਈ, ਅੰਮ੍ਰਿਤ ਵੇਲਾ ਹੋ ਗਿਆ। ਉਹਨੇ ਕਿਹਾ ਕਿ ਪਿਤਾ ਜੀ ਸ਼ਾਹੂਕਾਰ ਉੱਠਣ ਵਾਲਾ ਆ, ਮੇਰਾ ਇੱਥੋਂ ਨਿਕਲਣਾ ਔਖਾ ਆ, ਤੇ ਇੱਕੋ ਇੱਕ ਹੱਲ ਆ, ਜੇ ਤੁਸੀਂ ਇਸ ਮੋਘੇ ਨੂੰ ਤੋੜਨਾ ਵੀ ਚਾਹਿਆ ਤੇ ਖੜਾਕ ਹੋ ਜਾਣਾ ਆ, ਹੋਰ ਲੋਕ ਉੱਠਣਗੇ, ਰੌਲਾ ਪਾਉਣਗੇ ਕਿ ਗੁਰੂ ਸਾਹਿਬ ਦੇ ਸਿੱਖ ਇਹ ਕੀ ਕਰਦੇ ਫਿਰਦੇ ਨੇ, ਚੋਰੀਆਂ ਕਰਦੇ ਫਿਰਦੇ ਨੇ ਰਾਤ, ਸਾਡੀ ਹੋਰ ਜ਼ਿਆਦਾ ਬੇਇੱਜ਼ਤੀ ਹੋਵੇਗੀ। ਅੱਗੇ ਬੜੇ ਸਿੱਖਾਂ ਨੇ ਆਪਣੇ ਸੀਸ ਦਿੱਤੇ, ਅੱਜ ਮੇਰਾ ਵੀ ਤੁਸੀਂ ਲਾਹ ਦਿਓ, ਇੱਕੋ ਇੱਕ ਇਹ ਹੱਲ ਆ। ਹੁਣ ਪਿਤਾ ਨੇ ਆਪਣੇ ਪੁੱਤਰ ਨੂੰ ਪਾਲ ਪੋਸ ਕੇ ਵੱਡਾ ਕੀਤਾ ਹੋਵੇ, ਉਹ ਕਿਵੇਂ ਕਿਰਪਾਨ ਚਲਾ ਦੇਵੇ ਆਪਣੇ ਪੁੱਤਰ ਦੇ ਸੀਸ ਦੇ ਉੱਤੇ? ਮੰਨਿਆ ਨਹੀਂ। ਅਸੀਂ ਇੱਥੇ ਵੀ ਨਹੀਂ ਮੰਨਦੇ ਕਿ ਭਾਈ ਜੈਤਾ ਨੇ ਆਪਣੇ ਪਿਤਾ ਦੇ ਉੱਤੇ ਕਿਰਪਾਨ ਚਲਾਈ ਹੋਵੇਗੀ। ਉੱਥੇ ਪਿਤਾ ਨੇ ਫਿਰ ਆਪਣੇ ਪੁੱਤਰ ਦੇ ਉੱਤੇ ਕਿਰਪਾਨ ਚਲਾਈ। ਇਹ ਪ੍ਰੇਮ ਦੀਆਂ ਗੱਲਾਂ ਨੇ। ਸਤਿਗੁਰਾਂ ਨੇ ਖਾਲਸਾ ਜੀ ਘਰੇ ਬੈਠੇ ਨੇ, ਇਹ ਜਿਹੜਾ ਸੀਸ ਕੱਟ ਕੇ ਇਹਨੇ ਪਿਛਲੇ ਕਮਰੇ ਦੇ ਵਿੱਚ ਧੜ ਡਿੱਗ ਗਿਆ ਉਸ ਦੀ ਦੁਕਾਨ ਦੇ ਵਿੱਚ, ਸੀਸ ਕੱਟ ਕੇ ਇਹਨੇ ਮੰਜੇ ਤੇ ਰੱਖਿਆ, ਉੱਤੇ ਚਾਦਰ ਪਾ ਦਿੱਤੀ। ਗੁਰੂ ਸਾਹਿਬ ਆਏ, ਸੇਵਾ ਪਾਣੀ ਕਰਨ ਚ ਹਾਜ਼ਰ ਹੋ ਗਿਆ। ਜਦੋਂ ਪ੍ਰਸ਼ਾਦਾ ਛਕਾਉਣ ਲੱਗਾ ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਮੂਸਣ ਨੂੰ, ਤੇਰਾ ਪੁੱਤਰ ਕਿੱਥੇ ਆ? ਸੰਮਣ ਤੁਸਾਂ ਨੇ ਦੋਨਾਂ ਨੇ ਰਲ ਕੇ ਬੇਨਤੀ ਕੀਤੀ ਸੀ ਵੀ ਅਸੀਂ ਪ੍ਰਸ਼ਾਦਾ ਛਕਾਵਾਂਗੇ, ਤੇਰਾ ਪੁੱਤਰ ਕਿੱਥੇ ਆ? ਕਹਿੰਦੇ ਕਿ ਸਤਿਗੁਰ ਚਰਨਾਂ ਤੇ ਢਹਿ ਪਿਆ, ਉਹ ਤੇ ਗੂੜੀ ਨੀਂਦੇ ਸੁੱਤਾ ਪਿਆ ਆ। ਕਹਿੰਦੇ ਸਾਨੂੰ ਘਰੇ ਬੁਲਾ ਕੇ ਸੌਂ ਜਾਣਾ ਚੰਗੀ ਗੱਲ ਨਹੀਂ ਹੈ। ਨੀਰ ਵਗ ਗਿਆ ਆ ਅੱਖਾਂ ਦੇ ਵਿੱਚੋਂ। ਉਸ ਸਮੇਂ ਮੂਸਨ ਨੇ ਕਿਹਾ ਕਿ ਸਤਿਗੁਰ ਉਹ ਐਸੀ ਨੀਂਦੇ ਸੁੱਤਾ ਪਿਆ ਕਿ ਮੇਰੇ ਆਖਿਆ ਨਹੀਂ ਉਸਨੇ ਉੱਠਣਾ। ਹਾਂ ਤੁਸੀਂ ਜ਼ਰੂਰ ਕਿਰਪਾ ਕਰ ਸਕਦੇ, ਤੁਸੀਂ ਉਠਾ ਸਕਦੇ। ਸਤਿਗੁਰ ਅੰਤਰਜਾਮੀ ਨੇ, ਘਟ ਘਟ ਦੀਆਂ ਜਾਣਨ ਵਾਲੇ ਨੇ। ਗਏ ਨੇ ਉਸ ਸਮੇਂ ਸੰਮਣ ਦੇ ਕੋਲ, ਜਿਹੜਾ ਧੜ ਸੀ ਨਾ ਉਹ ਸ਼ਾਹੂਕਾਰ ਨੇ ਜਦੋਂ ਘਰੇ ਡੇਪਿਆ, ਉਹ ਫਿਰ ਆਪਣੇ ਕਾਮਿਆਂ ਕੋਲੋਂ ਭੱਜਿਆ। ਉਹ ਕਹਿੰਦਾ ਇਹ ਤੇ ਬੇੜਾ ਗਰਕ ਹੋ ਗਿਆ, ਮੈਂ ਰਾਤ ਕੱਲ੍ਹ ਉਹਨਾਂ ਨੂੰ ਪੈਸੇ ਨਹੀਂ ਦਿੱਤੇ, ਉਸ ਦੀ ਸਜ਼ਾ ਮੈਨੂੰ ਮਿਲੀ ਆ, ਮੇਰੀ ਦੁਕਾਨ 'ਚ ਚੋਰੀ ਹੋ ਗਈ ਆ। ਉਸ ਨੇ ਜਾ ਕੇ ਕਿਹਾ ਕਿ ਇਸ ਧੜ ਨੂੰ ਜਿਹੜਾ ਕਿ ਬੰਨਿਆ ਲਾ ਦਿਓ ਲਾਸ਼ ਨੂੰ, ਮੈਂ ਤੁਹਾਨੂੰ ਤੁਹਾਡਾ ਪੰਜ ਸੌ ਵੀ ਦੇ ਦਊਂਗਾ, ਮੈਨੂੰ ਸਜ਼ਾ ਮਿਲੀ ਆ ਤੁਹਾਨੂੰ ਪੈਸੇ ਦੇ ਕੇ, ਤੇ ਇਹ ਧੜ ਬੰਨੇ ਲਾ ਦਿਓ, ਮੈਂ ਤਾਂ ਹਵਾਲਾਤ ਦੇ ਵਿੱਚ ਚਲਾ ਜਾਵਾਂਗਾ, ਮੈਨੂੰ ਸਜ਼ਾ ਮਿਲੇਗੀ ਤੇ ਤੁਹਾਨੂੰ ਹੋਰ ਪੰਜ ਸੌ ਦੇਵਾਂਗਾ। ਉਹ ਧੜ ਚੁੱਕ ਕੇ ਫਿਰ ਉਹ ਜਿਹੜਾ ਕਿ ਉਸ ਸੀਸ ਦੇ ਨਾਲ ਲਾਇਆ ਚਾਦਰ ਪਾ ਦਿੱਤੀ। ਉਹ ਵੀ ਭੱਜਾ ਭੱਜਾ ਗਿਆ, ਉਹਨੂੰ ਤਾਂ ਪਤਾ ਸੀ ਕਿ ਮੇਰੇ ਪੁੱਤਰ ਦਾ ਧੜ ਆ। ਗੁਰੂ ਅਰਜਨ ਦੇਵ ਮਹਾਰਾਜ ਜਦੋਂ ਕਿਹਾ ਗਿਆ ਗੂੜ੍ਹੀ ਨੀਂਦੇ ਸੁੱਤਾ ਪਿਆ ਤੇ ਸਤਿਗੁਰ ਫਿਰ ਆਪ ਗਏ ਨੇ ਅੰਦਰ, ਹੱਥ ਫੇਰਿਆ ਨਾਲ ਕਿਹਾ ਕਿ ਸਮਨਾ, ਗੁਰੂ ਸਾਹਿਬ ਨੂੰ ਘਰੇ ਬੁਲਾ ਕੇ, ਸਾਨੂੰ ਆਪਣੇ ਘਰੇ ਬੁਲਾ ਕੇ ਤੇ ਗੂੜ੍ਹੀ ਨੀਂਦੇ ਸੌਂ ਜਾਣਾ ਚੰਗੀ ਗੱਲ ਨਹੀਂ, ਆਇਆ ਸੇਵਾ ਕਰ। ਉਸੇ ਸਮੇਂ ਹੀ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨਾਂ ਦੇ ਵਿੱਚ ਇੰਨੀ ਬਰਕਤ ਆ ਕਿ ਉਹ ਉੱਠ ਕੇ ਖਲੋ ਗਿਆ। ਸਤਿਗੁਰਾਂ ਨੇ ਸੀਸ ਤੇ ਉਸ ਸਮੇਂ ਜੋੜ ਦਿੱਤਾ। ਅੱਜ ਜਿਹੜੇ ਤਰਕਵਾਦੀ ਗੱਲਾਂ ਕਰਦੇ ਫਿਰਦੇ ਨੇ, ਸਤਿਗੁਰ ਕਹਿੰਦੇ ਨੇ ਮਿਰਤਕ ਕੋ ਜਿਵਾਲਨ ਹਾਰ, ਭੂਖੇ ਕੋ ਦੇਵਤੇ ਆਧਾਰ। ਮਰਿਆਂ ਨੂੰ ਜਿਉਂਦੇ ਕਰਨ ਵਾਲੇ ਨੇ ਮੇਰੇ ਸਤਿਗੁਰ, ਭੁੱਖਿਆਂ ਨੂੰ ਸਤਿਗੁਰ ਉਹਨਾਂ ਨੂੰ ਵੀ ਬਰਕਤਾਂ ਬਖਸ਼ਣ ਵਾਲੇ। ਇਸ ਕਰਕੇ ਅੱਜ ਜਿਹੜੇ ਤਰਕਵਾਦੀ ਸਵਾਲ ਕਰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੀਸ ਨਹੀਂ ਜੋੜੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜਾਂ ਦੇ ਸੀਸ ਕਲਮ ਕਰਕੇ ਉਹਨਾਂ ਨੂੰ ਜੋੜ ਦਿੱਤਾ ਗਿਆ ਆ ਤੇ।